ਜਮਾਤ ਚੌਥੀ, ਵਿਸ਼ਾ ਗਣਿਤ। ਰੋਮਨ ਸੰਖਿਆਵਾਂ ਦੀ ਜਾਣ ਪਹਿਚਾਣ। ਰੋਮਨ ਅੰਕਨ ਪ੍ਰਣਾਲੀ ਵਿੱਚ ਮੂਲ ਸੱਤ ਚਿੰਨ੍ਹ ਉਹਨਾਂ ਦੇ ਮੁੱਲਾਂ ਨੂੰ ਦਰਸਾਉਂਦੇ ਹਨ। ਜਿਵੇਂ 1 ਲਈ ਚਿੰਨ੍ਹ I, 5 ਲਈ V, 10 ਲਈ X, 50 ਲਈ L, 100 ਲਈ C, 500 ਲਈ D ਅਤੇ 1000 ਲਈ M ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਰੋਮਨ ਅੰਕਾਂ ਵਿੱਚ ਸਿਫਰ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਜੇਕਰ ਇੱਕ ਚਿੰਨ੍ਹ ਦੋ ਜਾਂ ਤਿੰਨ ਵਾਰ ਆਉਂਦਾ ਹੈ, ਤਾਂ ਸੰਖਿਆ ਅੰਕ ਦਾ ਮੁੱਲ ਚਿੰਨ੍ਹਾਂ ਨੂੰ ਜਿੰਨੇ ਵਾਰ ਉਹ ਚਿੰਨ੍ਹ ਆਉਂਦਾ ਹੈ, ਜੋੜ ਕੇ ਪ੍ਰਾਪਤ ਹੁੰਦਾ ਹੈ। ਜਿਵੇਂ ਜੇਕਰ I ਨੂੰ ਤਿੰਨ ਵਾਰ ਲਿਖਿਆ ਜਾਵੇ, ਤਾਂ ਇਸ ਦਾ ਮੁੱਲ 3 ਹੁੰਦਾ ਹੈ। ਇਸੇ ਤਰ੍ਹਾਂ ਜੇਕਰ X ਨੂੰ ਤਿੰਨ ਵਾਰ ਲਿਖਿਆ ਜਾਵੇ, ਤਾਂ ਇਸ ਦਾ ਮੁੱਲ 30 ਹੁੰਦਾ ਹੈ। ਚਿੰਨ੍ਹ ਵੀ ਇੱਕ ਸੰਖਿਆ ਵਿੱਚ ਸਿਰਫ ਇੱਕ ਵਾਰ ਹੀ ਆਉਂਦਾ ਹੈ। ਜੇਕਰ ਵੱਡੇ ਮੁੱਲ ਦੇ ਚਿੰਨ੍ਹ ਦੇ ਸੱਜੇ ਪਾਸੇ ਕੋਈ ਚਿੰਨ੍ਹ ਹੈ, ਤਾਂ ਉਸ ਦਾ ਮੁੱਲ ਵੱਡੇ ਮੁੱਲ ਦੇ ਚਿੰਨ੍ਹ ਵਿੱਚ ਜੋੜਿਆ ਜਾਂਦਾ ਹੈ। ਜਿਵੇਂ V ਅਤੇ I ਦਾ ਮੁੱਲ ਜੁੜ ਕੇ 6 ਬਣਦਾ ਹੈ। X ਅਤੇ I ਦਾ ਮੁੱਲ 11 ਬਣਦਾ ਹੈ ਅਤੇ X V ਦਾ ਮੁੱਲ 15 ਬਣਦਾ ਹੈ। ਜੇਕਰ ਵੱਡੇ ਮੁੱਲ ਦੇ ਚਿੰਨ੍ਹ ਦੇ ਖੱਬੇ ਪਾਸੇ ਕੋਈ ਚਿੰਨ੍ਹ ਹੈ, ਤਾਂ ਉਸ ਦਾ ਮੁੱਲ ਵੱਡੇ ਮੁੱਲ ਦੇ ਚਿੰਨ੍ਹ ਵਿੱਚੋਂ ਘਟਾਇਆ ਜਾਂਦਾ ਹੈ। ਜਿਵੇਂ ਜੇਕਰ I V ਤੋਂ ਪਹਿਲਾਂ ਲਿਖਿਆ ਹੈ, ਤਾਂ ਇਸ ਦਾ ਮੁੱਲ 4 ਹੁੰਦਾ ਹੈ। ਇਸੇ ਤਰ੍ਹਾਂ ਜੇਕਰ I X ਤੋਂ ਪਹਿਲਾਂ ਲਿਖਿਆ ਹੈ, ਤਾਂ ਇਸ ਦਾ ਮੁੱਲ 9 ਹੁੰਦਾ ਹੈ।
10 ਤੋਂ ਵੱਡੀਆਂ ਸੰਖਿਆਵਾਂ ਲਈ 10-10 ਦੇ ਗਰੁੱਪ ਬਣਦੇ ਹਨ, ਜਿਵੇਂ X I I ਦਾ ਮੁੱਲ 12 ਹੈ। ਇਸੇ ਤਰ੍ਹਾਂ X X I I, ਇਸ ਦਾ ਮੁੱਲ 22 ਹੈ ਅਤੇ X X X I X ਦਾ ਮੁੱਲ 39 ਹੈ।